ਜਿਹੜੀ ਸ਼੍ਰੋਮਣੀ ਕਮੇਟੀ ਪੰਥ ਵਿਰੋਧੀ ਕਾਰਜ ਕਰੇ, ਉਹ ਪੰਥ ਵਿਰੋਧੀ ਹੋ ਸਕਦੇ? ਜਿਹੜਾ ਨਿਯਮਾਂ ਨੂੰ ਤੋੜੇ, ਮਰਿਆਦਾ ਨੂੰ ਤੋੜੇ, ਗੁਰਮਤਿ ਦਾ ਘਾਣ ਕਰੇ, ਉਹੀ ਪੰਥ ਵਿਰੋਧੀ ਤਾਕਤਾਂ ਥੱਲੇ ਖੇਡਦੇ ਹੋਣਗੇ। ਅਸੀਂ ਤੇ ਪੰਥ ਦੀ ਰਾਖੀ ਕਰਨ ਦੇ।
ਤਾਰਾਂ ਜੁੜੀਆਂ ਕਿਤੇ ਨਾ ਕਿਤੇ ਬਾਗੀ ਧੜੇ ਦੀਆਂ।
ਫਿਰ ਨਹੀਂ, ਉਹ ਤਾਰਾਂ ਉਹ ਕੀ ਕਰਨਾ ਸੀ ਤੇ ਉਹ ਇੱਥੇ ਕਰਨਾ ਏ।
ਕੀ ਲੱਗਦਾ ਕਿ
ਤਾਰਾਂ ਤੇ ਸਾਡੀਆਂ ਜੁੜੀਆਂ ਤੇ ਉਹਨਾਂ ਦਾ ਉਹ ਕਰਨਾ ਇੱਥੇ।
ਬਾਬਾ ਹਰਨਾਮ ਸਿੰਘ ਦੀਆਂ ਵੀ ਕਹਿੰਦੇ ਤਾਰਾਂ ਜੁੜੀਆਂ ਹੋਈਆਂ, ਸਭ ਦੀਆਂ ਤਾਰਾਂ BJP ਦਾ ਅਸਰ।
ਛੱਡੋ ਜੀ, ਇਹ ਕੀ BJP BJP, ਤੁਹਾਨੂੰ ਕੀ ਫਿਕਰ ਪਿਆ? BJP ਸਿਆਸੀ ਪਾਰਟੀ ਜੋ ਮਰਜ਼ੀ ਕਰੇ, ਸਾਡਾ ਕੀ ਉਹਨਾਂ ਸੰਬੰਧ?
ਸਾਂਝਾਂ ਪਈਆਂ ਸੀ ਨਾ ਤੁਹਾਡੀਆਂ, ਸਾਂਝਾਂ ਵੇਲੇ ਵੀ ਰਹੀਆਂ ਤੁਹਾਡੀਆਂ, ਸੱਤਾ ਨਿਭਾਈ ਆ ਤੁਸੀਂ।
ਬਾਬਾ, ਸੱਤਾ ਨਿਭਾਈ ਹੈ। ਮੈਂ ਜੇ ਐਮਐਲਏ ਬਣੀ, ਮੈਂ ਆਪਣੇ ਇਲਾਕੇ ਚੋਂ ਵੋਟ ਲਈ ਹੈ, ਮੈਂ ਕਿਸੇ BJP ਤੋਂ ਨਹੀਂ ਲਈ। ਮੇਰੇ ਇਲਾਕੇ 'ਚ ਕੋਈ ਐਮਸੀ ਵੀ ਨਹੀਂ BJP ਦਾ।
ਜਦੋਂ ਬਾਗੀ ਬਣੇ ਸੀ, ਉਦੋਂ ਵੀ ਕਿਹਾ ਗਿਆ ਸੀ ਕਿ ਤਾਰਾਂ BJP ਨਾਲ। BJP ਨੂੰ ਕਿਉਂ ਜੋੜਿਆ ਜਾਂਦਾ? ਜਿਹੜਾ ਅਕਾਲੀ ਦਲ ਤੋਂ ਸਾਈਡ ਤੇ ਜਾਂਦਾ।
ਸੱਚ ਦੀ ਕੋਈ ਗੱਲ ਕਰ ਲੈ ਤੂੰ, ਐਵੇਂ ਉਹਨਾਂ ਝੂਠਿਆਂ ਦੀ ਗੱਲ ਕਰੀ ਜਾਂਦਾ।
ਪਰ ਇੱਕ ਬੰਨੇ ਬੰਨੇ ਤੁਹਾਨੂੰ ਇਦਾਂ ਬਾਹਰ ਕੱਢਤਾ, ਪਰ ਇਹ ਕਿਵੇਂ ਚੱਲੇਗਾ ਫਿਰ ਅੱਗੋਂ?
ਨਾਰੇ ਲੱਗੇ, ਵਿਰੋਧ ਨਹੀਂ ਕੀਤਾ।
ਇਹ ਤੇ ਇਹਨਾਂ ਨੂੰ ਜਾਣੇ ਜੇ ਖੇਡਾਂ ਖੇਡਦੇ ਆ।